ਨਹੀਂ, ਨਾਮ ਨਹੀਂ। ਮੈਡਮ, ਕਿਵੇਂ ਦੇਖਦੇ ਹੋ ਅੱਜ ਜਿਹੜਾ ਮਾਮਲਾ ਹੋਇਆ? ਪਹਿਲਾਂ ਵੀ ਤੁਸੀਂ ਪ੍ਰੋਟੈਸਟ ਕੀਤਾ ਸੀ, ਉਦੋਂ ਵੀ ਪੁਲਿਸ ਤੁਹਾਨੂੰ ਲੈ ਕੇ ਆਈ ਤੇ ਅੱਜ ਫੇਰ ਪ੍ਰੋਟੈਸਟ ਕਰ ਰਹੇ ਸੀਗੇ ਤੇ ਪੁਲਿਸ ਤੁਹਾਨੂੰ ਲਿਆਈ। ਕੀ ਤੁਹਾਡੇ ਨਾਲ ਉੱਥੇ ਵਾਪਰਿਆ?
ਸਰ, ਮੈਂ ਸ਼ਾਂਤਮਈ ਢੰਗ ਨਾਲ ਸਾਈਡ ਤੇ ਖੜੀ ਹੋ ਕੇ ਪ੍ਰੋਟੈਸਟ ਕਰ ਰਹੀ ਸੀ ਸਿਮਰਜੀਤ ਬੈਂਸ ਤੇ ਰਾਜਾ ਵੜਿੰਗ ਦਾ। ਰਾਜਾ ਵੜਿੰਗ ਨੇ ਸਿਮਰਜੀਤ ਬੈਂਸ ਨੂੰ ਆਪਣੀ ਪਾਰਟੀ ਜੁਆਇਨ ਕਰਾ ਕੇ ਮੇਰੇ ਜ਼ਖਮਾਂ ਤੇ ਲੂਣ ਛਿੜਕਿਆ। ਕਿਹੜੀ ਨਾਰੀ ਨਾਰੀ ਸ਼ਕਤੀ ਦੀ ਸਮਰੱਥਾ ਸ- ਸਮਰਥਨ ਕਰਦੇ ਆ ਇਹ? ਕੋਈ ਇਹ ਨਾਰੀ ਸ਼ਕਤੀ ਦਾ ਗਲਾ ਦਬਾਉਣ ਵਾਲੀ ਗੱਲ ਹੈ। ਇਸ ਕਰਕੇ ਮੈਂ ਪ੍ਰੋਟੈਸਟ ਕਰ ਰਹੀ ਸੀ ਤੇ ਸਿਮਰਜੀਤ ਬੈਂਸ ਦਾ ਬੇਟਾ ਮੇਰੇ ਕੋਲੋਂ, ਮੁੰਡਾ ਮੇਰੇ ਕੋਲੋਂ ਲੰਘਿਆ ਤੇ ਉਸ ਤੋਂ ਬਾਅਦ ਪੰਜ ਛੇ ਲੇਡੀਜ਼ ਆਈਆਂ, ਕਹਿੰਦੀਆਂ ਤੂੰ ਪ੍ਰੋਟੈਸਟ ਨਹੀਂ ਕਰ ਸਕਦੀ। ਉਹਨਾਂ ਵਿੱਚੋਂ ਇੱਕ ਹਰਪ੍ਰੀਤ ਕੌਰ ਸੀ ਔਰ ਨਾਲ ਉਹ ਦੱਸੂਗੀ, ਖੁਦ ਦੱਸੂਗੀ ਪੁਲਿਸ ਨੂੰ ਕਿ ਪੰਜ ਛੇ ਹੋਰ ਕਿਹੜੀਆਂ ਲੇਡੀਜ਼ ਸੀਗੀਆਂ। ਔਰ ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕਰੀ, ਮੇਰੇ ਗਨਮੈਨਾਂ ਨਾਲ ਹੱਥੋਂ ਪਾਈ ਕਰੀ, ਮੇਰਾ ਪੋਸਟਰ ਖੋਇਆ, ਮਾਰ ਕੁਟਾਈ ਕੀਤੀ। ਉਸ ਤੋਂ ਬਾਅਦ ਫਿਰ ਮੈਂ ਨਵਾਂ ਪੋਸਟਰ ਬਣਾ ਕੇ ਚੌਂਕ 'ਚ ਖੜੀ। ਮੈਂ ਕਿਹਾ ਤੁਸੀਂ ਮੈਨੂੰ ਪ੍ਰੋਟੈਸਟ ਕਰਨ ਤੋਂ ਨਹੀਂ ਰੋਕ ਸਕਦੀਆਂ। ਫਿਰ ਪੁਲਿਸ ਆ ਗਈ। ਪੁਲਿਸ ਨੇ ਆ ਕੇ ਮੈਨੂੰ ਕਿਹਾ ਕਿ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ, ਕੋਡ ਆਫ ਕੰਡਕਟ ਹੈ। ਮੈਂ ਕਿਹਾ ਕੋਡ ਆਫ ਕੰਡਕਟ ਹੈ ਤੇ ਉਹ ਗੁੰਡਾਗਰਦੀ ਕਰਕੇ ਚਲੇ ਗਈਆਂ, ਉਹਨਾਂ ਨੂੰ ਵੀ ਫੜੋ। ਤਾਂ ਫਿਰ ਮੈਨੂੰ ਥਾਣੇ ਲਿਆ ਕੇ ਇਹਨਾਂ ਨੇ ਡਿਟੇਨ ਕੀਤਾ। ਕਹਿੰਦੇ ਤੇਰੇ ਤੇ ਅਸੀਂ ਪਰਚਾ ਦੇਵਾਂਗੇ, ਸੱਤ ਇਕਵੰਜਾ ਕਰਾਵਾਂ। ਮੈਂ ਕਿਹਾ ਪਹਿਲਾਂ ਉਹਨਾਂ ਲੇਡੀਜ਼ ਨੂੰ ਫੜੋ। ਫਿਰ ਕਹਿੰਦੇ ਸੱਤ ਇਕਵੰਜਾ ਕਰਾਂਗੇ ਦੋਨਾਂ ਤੇ ਤੇ ਕਲੰਦਰਾ ਪੇਸ਼ ਕਰਾਂਗੇ। ਮੇਰਾ ਫੋਨ ਵੀ ਖੋਹ ਲਿਆ, ਡਿਟੇਨ ਕਰ ਕਰ ਲਿਆ ਮੈਨੂੰ ਉੱਥੇ।
ਤੁਹਾਡੇ ਨਾਲ ਗਨਮੈਨ ਸੀਗੀ, ਕਹਿੰਦੇ ਉਹਨਾਂ ਨਾਲ ਵੀ ਮਿਸਬਿਹੇਵ ਹੋਇਆ।
ਸਰ, ਗਨਮੈਨ ਮੇਰੇ ਗਨਮੈਨ ਨੇ ਮੈਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਇੱਕ ਦੀ ਤਾਂ ਗਾ- ਕਾਰਬਨ ਤੱਕ ਨੀਚੇ ਗਿਰ ਗਈ ਤੇ ਉਹ ਵਿਚਾਰੇ ਨੇ ਬਹੁਤ ਜ਼ਿਆਦਾ ਉਹਨਾਂ ਨਾਲ ਵੀ ਧੱਕਾ ਕੀਤਾ। ਉਹਨਾਂ ਦੀ ਔਨ ਡਿਊਟੀ ਅਫਸਰਾਂ ਦੀ ਵਰਦੀ ਨੂੰ ਹੱਥ ਪਾਇਆ ਲੇਡੀਜ਼ ਨੇ। ਸਿਮਰਜੀਤ ਬੈਂਸ ਦੀ ਗੁੰਡਾਗਰਦੀ ਘਟਦੀ ਨਹੀਂ ਪਈ, ਵੱਧਦੀ ਪਈ ਆ। ਲੋਕਾਂ ਨੂੰ ਜਾਗਣਾ ਪੈਣਾ। ਸਿਮਰਜੀਤ ਬੈਂਸ ਤੇ ਰਾਜਾ ਵੜਿੰਗ ਨੂੰ ਕੋਈ ਵੋਟ ਨਾ ਕਰਿਓ, ਗੁੰਡਾਗਰਦੀ ਹੋਰ ਵੱਧ ਜੂਗੀ, ਨੇਰਗਰਦੀ ਹੋ ਜੂਗੀ ਲੁਧਿਆਣੇ ਦੇ ਵਿੱਚ।
ਕਿਵੇਂ ਦੇਖਦੇ ਹੋ, ਪ੍ਰਿਯੰਕਾ ਗਾਂਧੀ ਹਮੇਸ਼ਾ ਨਾਰੀ ਸ਼ਕਤੀ ਦੀ ਗੱਲ ਕਰਦੇ ਆ ਤੇ ਉਹਨਾਂ ਦੇ ਬ੍ਰਦਰ ਨੇ ਹੀ ਇਹਨਾਂ ਨੂੰ ਜੁਆਇਨਿੰਗ ਕਰਾਈ ਸੀਗੀ।
ਨਾਰੀ ਸ਼ਕਤੀ ਦੀ ਕਿਹੜੀ ਗੱਲ ਕਰਦੇ ਆ? ਨਾਰੀ ਸ਼ਕਤੀ ਦਾ ਤਾਂ ਇਹ ਗਲਾ ਦਬਾ ਰਹੇ ਨੇ। ਜਦੋਂ ਮੇਰੇ ਮੇਰੇ ਜ਼ਖਮਾਂ ਤੇ ਲੂਣ ਛਿੜਕਿਆ ਇਹਨਾਂ ਨੇ, ਨਾਰੀ ਸ਼ਕਤੀ ਦਾ ਗਲਾ ਦਬਾ ਰਹੇ ਨੇ। ਕਿਹੜੀ ਨਾਰੀ ਸ਼ਕਤੀ? ਇੱਕ ਨਾਰੀ ਜ- ਜਿਹਨੇ ਆਪਣਾ ਇਨਸਾਫ ਲੈਣ ਲਈ ਡੇਢ ਸਾਲ ਧਰਨਾ ਲਾਇਆ ਹੋਵੇ, ਕੋਰਟਾਂ ਦੇ ਵਿੱਚ ਪ੍ਰੋਸੈਸ ਚੱਲਦਾ ਹੋਵੇ, ਕੋਰਟਾਂ ਵਿੱਚ ਇਹ ਪੈਸੇ ਦੇ ਦੇ ਡੇਟਾਂ ਟਪਾਉਂਦਾ ਹੋਵੇ, ਉਸ ਉਹ ਨਾਰੀ ਦੇ ਖਿਲਾਫ ਇਹਨਾਂ ਨੇ ਉਹ ਬੰਦੇ ਨੂੰ ਆਪਣੀ ਪਾਰਟੀ 'ਚ ਲੈ ਲਿਆ। ਕੁਝ ਵੋਟਾਂ ਦੀ ਘਟੀਆ Politics ਕੀਤੀ ਆ। ਅਮਰਤਾ ਵੜਿੰਗ ਤੇ ਰਾਜਾ ਵੜਿੰਗ ਮੁਰਦਾਬਾਦ ਨੇ ਦੋਨੋਂ।
ਹੋਣਾ ਕੀ ਹੈ, ਇਹ ਪੰਜ ਨਿਆਏ ਜਿਨ੍ਹਾਂ ਚੋਂ ਇੱਕ ਨਾਰੀ ਨਿਆਏ ਹੈ। ਆਹ ਰਾਜਾ ਵੜਿੰਗ ਜੀ ਨੇ ਫੋਟੋਆਂ ਟੰਗੀਆਂ ਹੋਈਆਂ, ਨਾਰੀ ਨਿਆਏ ਵਾਲਾ, ਦੰਦ ਕੱਢਦਾ ਹੱਸਦਾ, ਪੱਗ ਸੋਹਣੀ ਬਾਈ ਹੋਈ, ਚੰਗਾ ਸਰਦਾਰ ਹੈ, ਅੱਛਾ ਬੰਦਾ ਇਹ। ਇਹਨੂੰ ਕੀ ਲੋੜ ਪੈ ਗਈ ਸੀ ਆ ਬਲਾਤਕਾਰੀਆਂ ਨੂੰ ਨਾਲ ਲੈਣ ਦੀ? ਇਹ ਬਲਾਤਕਾਰੀਆਂ ਨੂੰ ਨਾਲ ਲੈ ਕੇ ਜੁਆਇਨ ਵੀ ਰਾਹੁਲ ਜੀ ਤੋਂ ਕਰਾਉਂਦੇ ਆ। ਮੈਂ ਨਹੀਂ ਸਮਝਦਾ ਜੇ ਰਾਹੁਲ ਨੂੰ ਇਹਨਾਂ ਦੇ ਕਿਰਦਾਰ ਪਤਾ ਹੁੰਦੇ ਜੁਆਇਨ ਕਰਾਉਂਦਾ। ਲਾਹਨਤ ਹੈ ਕਿ ਇੰਪ੍ਰੈਸ਼ਨ ਇਹ ਦਿੱਤਾ ਗਿਆ ਕਿ ਇਹੋ ਜਿਹੇ ਰੇਪਿਸਟ ਦਾ ਰਾਹੁਲ ਗਾਂਧੀ ਦੇ ਘਰ welcome ਹੈ, ਸਤਿਕਾਰ ਹੈ। ਅੱਜ ਇਹ ਪ੍ਰੋਟੈਸਟ 'ਚ ਖੜੀ ਸੀ ਚੌਂਕ 'ਚ ਕਿ ਉਹਦੇ 'ਚ ਲਿਖ ਕੇ ਕਿ ਮੁਰਦਾਬਾਦ Congress ਮੁਰਦਾਬਾਦ। ਤੁਸੀਂ ਨਿਆਂ ਸ਼ਕਤੀ ਦੀ ਕੀ ਗੱਲ ਕਰਦੇ ਹੋ? ਇਹਨੂੰ ਆ ਕੇ ਇਹਦਾ ਬੈਂਸਾਂ ਦਾ ਲੜਕਾ ਕੋਲੋਂ ਲੰਘਿਆ, ਘੂਰ ਕੇ ਗਿਆ। ਫਿਰ ਛੇ ਜਨਾਨੀਆਂ ਭੇਜੀਆਂ, ਦੋ ਬੰਦੇ ਭੇਜੇ, ਇਹਨੂੰ ਗੰਦੀਆਂ ਗਾਲਾਂ, ਜਿੰਨਾ ਗੰਦ ਬਕ ਸਕਦੇ ਉਹ ਬਕਿਆ, ਇਹਨੂੰ ਕੁੱਟ ਕੇ ਜ਼ਮੀਨ ਤੇ ਸੁੱਟ ਲਿਆ।
ਪੁਲਿਸ ਦੇ ਅਫਸਰ ਛੁਡਾਉਂਦੇ ਸੀ, ਉਹਨਾਂ ਦੀ ਕਾਰਬਾਈਨ ਥੱਲੇ ਡਿੱਗ ਗਈ। ਆਹ ਗੁੰਡਾਗਰਦੀ ਕਰਕੇ ਗਏ ਆ। ਤੇ ਉਹਦੇ ਬਾਅਦ ਪੁਲਿਸ ਦਾ ਰੋਲ ਦੇਖੋ, ਉਹਨਾਂ ਤੇ ਐਕਸ਼ਨ ਨਹੀਂ ਲੈਣਾ, ਇਹਨੂੰ ਰਾਉਂਡ ਅਪ ਕਰਕੇ ਲੈ ਆਏ ਥਾਣੇ, ਤੇਰੇ ਤੇ ਅਸੀਂ ਸੱਤ ਇਕਵੰਜਾ ਕਰਾਂਗੇ, ਤੂੰ ਕਿਉਂ ਕਰਦੀ ਐ, ਤੇਰੇ ਕੋਲ ਰਾਈਟ ਨਹੀਂ ਪ੍ਰੋਟੈਸਟ ਕਰਨ ਦਾ। ਇਹ ਹੁਣ ਵੀ ਖੜੀ ਆ, ਇਹਨੂੰ ਕਿ ਇੱਥੇ ਖੜ ਰਹੀ ਹੈ, ਪ੍ਰੋਟੈਸਟ ਨੂੰ ਰੋਕ ਕੇ ਦਿਖਾਣ। ਅੰਦਰ ਬਿਠਾਇਆ ਹੋਇਆ ਸੀ, ਮੈਂ ਆਇਆ ਤਕਰੀਬਨ ਸੱਤ ਵਜੇ, ਆ ਕੇ ਅੰਦਰੋਂ ਫਿਰ ਮੈਂ ਬਾਹਰ ਕੱਢਿਆ। ਮੈਂ ਕਿਹਾ ਵੇਟ ਕਰ ਰਿਹਾ ਮੈਂ ਕਿ ਆ ਜਾਵੇ ਜਿਹੜਾ ਵੀ ਪੁਲਿਸ ਅਫਸਰ ਆਂਦਾ। ਕੰਪਲੇਂਟ ਮੈਂ ਆਲਰੇਡੀ ਕਰਤੀ ਇਲੈਕਸ਼ਨ ਕਮਿਸ਼ਨ। ਹਾਂਜੀ, ਬਿਲਕੁਲ ਕਰ ਦਿੱਤੀ ਜੀ ਇਲੈਕਸ਼ਨ ਕਮਿਸ਼ਨ ਨੂੰ।
ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ।
ਜੇ ਕੇਸ ਨਹੀਂ ਰਜਿਸਟਰ ਕਰਨਗੇ, ਇਹਨਾਂ ਨੂੰ ਕਟਹਿਰੇ 'ਚ ਖੜਾ ਕਰੂੰਗਾ ਪੁਲਿਸ ਵਾਲਿਆਂ ਨੂੰ, ਨਾ ਬਖਸ਼ਦਾ ਨਹੀਂ ਮੈਂ ਇਹਨਾਂ ਨੂੰ।
ਟਾਂਡਾ ਸਾਹਿਬ ਪਹਿਲਾਂ
ਸਰ, ਕਿੰਨੇ ਬੰਦੇ ਸੀਗੇ ਜੀ?
ਛੇ ਔਰਤਾਂ, ਦੋ ਬੰਦੇ।
ਟਾਂਡਾ ਸਾਹਿਬ ਪਹਿਲਾਂ
ਸਰ, ਕਿਹੜੇ ਕਿੱਥੇ ਹੋਇਆ ਜੀ ਇਹ?
ਅਰੋੜਾ ਪੈਲੇਸ ਚੌਂਕ 'ਚ।
ਟਾਂਡਾ ਸਾਹਿਬ, ਪਹਿਲਾਂ ਵੀ ਮਹਿਲਾ ਦੇ ਵੱਲੋਂ ਜੋ ਅਰੋੜਾ ਪੈਲਸ ਦੇ ਬਾਹਰ ਇਹਨਾਂ ਦਾ ਵਿਰੋਧ ਕੀਤਾ ਗਿਆ ਸੀ, ਪਰ ਉਦੋਂ ਵੀ ਪੁਲਿਸ ਇਹਨਾਂ ਨੂੰ ਚੱਕ ਕੇ ਲੈ
ਉਦੋਂ ਵੀ ਚੱਕ ਕੇ ਲਿਆਈ ਸੀ, ਉਸ ਟਾਈਮ ਵੀ ਧਮਕੀਆਂ ਦਿੱਤੀਆਂ। ਦੇਖੋ, ਇਹ ਪੀੜਤ ਹੈ, ਅੱਜ ਇਹਨੇ ਦੇਖਿਆ ਸੋਸ਼ਲ ਮੀਡੀਆ ਤੇ ਕਿ ਰੋਡ ਸ਼ੋਅ ਕੱਢਣਾ ਇਹਨੇ, ਇਹਦੇ ਖੌਲ ਗਿਆ ਖੂਨ ਇਹਦਾ, ਆ ਕੇ ਉੱਥੇ ਕੱਲੀ ਖੜੀ ਹੋ ਗਈ ਹੈ ਚੌਂਕ ਦੇ ਵਿੱਚ। ਜੇ ਚੌਂਕ 'ਚ ਖੜਾ ਹੋਣਾ, ਪ੍ਰੋਟੈਸਟ ਕਰਨਾ ਰਾਈਟ ਹੈ। ਤੁਸੀਂ ਇਹਨਾਂ ਨੂੰ ਪੁੱਛਾਂ ਮੈਂ ਰਾਜਾ ਵੜਿੰਗ ਨੂੰ, ਜਾ ਜਾ ਗੱਦੀਆਂ ਡਾਹ ਡਾਹ ਬਹਿੰਦੇ ਆ ਉੱਥੇ ਜਾ ਕੇ, ਉੱਥੇ ਜੰਤਰ ਮੰਤਰ ਬੈਠ ਕੇ ਆਏ ਸੀਗੇ ਕਿ ਜਦ ਉਹ ਪਹਿਲਵਾਨ ਔਰਤਾਂ ਦੇ ਖਿਲਾਫ ਸ਼ੋਸ਼ਣ ਕੀਤਾ ਗਿਆ ਉਦੋਂ ਕਿਉਂ ਇਹਨਾਂ ਨੂੰ ਹੁਣ ਜੰਤਰ ਮੰਤਰ ਨਜ਼ਰ ਨਹੀਂ ਆਉਂਦਾ? ਆ ਹੁਣ ਰਾਜਗੁਰੂ ਭਗਤ ਸਿੰਘ ਦੀ ਫੋਟੋ ਉੱਥੇ ਜਾ ਕੇ ਬੈਠੇ ਪਸ਼ਚਾਤਾਪ ਕਰੇ। ਜੇ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਕਿਸੇ ਔਰਤ ਨੂੰ ਇਹੋ ਜਿਹੇ ਬੰਦਿਆਂ ਨੂੰ ਵੋਟ ਨਹੀਂ ਪਾਣੀ ਚਾਹੀਦੀ ਜਿਹਦੇ ਰੇਪਿਸਟ ਦਾ ਰਾਈਟ।
ਟਾਂਡਾ ਸਾਹਿਬ, ਜਿਹੜੇ ਰਾਹੁਲ ਗਾਂਧੀ ਦੀ ਭੈਣ ਆ, ਉਹ ਕਹਿੰਦੇ ਨਾਰੀ ਸ਼ਕਤੀ ਦੀ ਅਸੀਂ ਗੱਲ ਕਰ,
ਨਾਰੀ ਸ਼ਕਤੀ ਉਹਦੇ ਨਾਲ ਲਿਆ ਕੇ ਤਾਂ ਕੌਣ ਖੜਾ ਸੀ? ਕੋਟਲੀ। ਕੌਣ ਹੈ ਕੋਟਲੀ? ਕਾਤੀਆ ਕਾਂਡ ਤੁਹਾਨੂੰ ਦੱਸਾਂ ਮੈਂ ਇਹਨਾਂ ਤੋਂ ਕਹਾ ਜੋ ਇਹ ਪੋਲੀਟੀਸ਼ੀਅਨ ਤਾਂ ਗਿਰਗਿਟ ਤੋਂ ਵੀ ਭੈੜੇ ਆ।
ਲੱਗਦਾ ਨਹੀਂ ਕਿ ਇੱਦਾਂ ਦੇ ਬੰਦਿਆਂ ਨੂੰ ਪਾਰਟੀ ਜੁਆਇਨ ਕਰਾਉਣੀ ਨਹੀਂ ਚਾਹੀਦੀ?
ਇਹਨੂੰ ਜੁਆਇਨ ਸਭ ਨੂੰ ਪਤਾ ਨੋਨ ਕੀ ਹੈ, ਮੈਂ ਮੇਰੇ ਮੂੰਹੋਂ ਕੀ ਕਢਾਣਾ, ਲੁਧਿਆਣੇ ਸਾਰਿਆਂ ਨੂੰ ਪਤਾ। ਇਹ ਇਹ ਬੰਦੇ ਬਿਨਾਂ ਸਰਦਾ ਨਹੀਂ ਇਹਦਾ। ਇਹ ਰਾਜਾ ਵੜਿੰਗ ਇੰਨਾ ਡਰ ਗਿਆ, ਇੱਕ ਥਾਂ ਤਾਂ ਕਹਿੰਦਾ ਛਾਤੀ ਤੇ ਪੱਟ ਠੋਕਦਾ ਕਿ ਮੈਂ ਬਿੱਟੂ ਨੂੰ ਹਰਾਣਾ ਹੈ। ਜੇ ਹਰਾਣਾ ਹੈ ਇਹਨਾਂ ਦੇ ਕਰਕੇ ਹਰਾਣਾ ਹੈ ਤਾਂ ਲਾਹਨਤ ਤਾਂ ਨਾ ਹਰਾਣਾ ਦਾ, ਲੋਕਲ ਬੰਦਾ ਕੋਈ ਖੜਾ ਦਿੰਦੇ।
ਹੁਣ ਥਾਣੇ ਆਏ ਹੋ ਤੇ ਕੋਈ ਕੰਪਲੇਂਟ ਹੋਈ ਹੈ?
ਕੰਪਲੇਂਟ ਇੱਥੇ ਹੈ ਹੀ ਨਹੀਂ, ਜਾ ਕੇ ਦੇਖ ਲਓ, ਤੁਸੀਂ ਪੁੱਛ ਲਓ, ਥਾਣੇਦਾਰ ਹੈ ਨਹੀਂ, ਥਾਣਾ ਖਾਲੀ ਪਿਆ, ਜਾ ਕੇ ਦੇਖ ਲਓ ਕਿਹਨੂੰ ਦੇਣੀ ਹੈ ਕੰਪਲੇਂਟ।
ਥਾਣਾ ਖਾਲੀ ਪਿਆ?
ਮੈਂ ਤਾਂ ਮੇਲ ਕਰ ਦਿੱਤੀ ਹੈ ਇਹਨੇ ਕਮਿਸ਼ਨਰ ਨੂੰ।
ਪੂਰਾ ਮਾਮਲਾ ਕੀ?
ਅੱਜ Congress ਦੀ Congress ਪਾਰਟੀ ਦੀ ਰੈਲੀ ਚੱਲ ਰਹੀ ਸੀ ਤੇ ਉਹਦੇ ਵਿੱਚ ਇੱਕ ਗੁਰਦੀਪ ਕੌਰ ਜਿਹੜੇ ਕੰਪਲੇਨੈਂਟ ਸੀ, ਕੰਪਲੇਂਟ ਕੰਪਲੇਨੈਂਟ ਨੇ, ਉਹਨਾਂ ਨੇ ਇੱਕ ਕੰਪਲੇਂਟ ਮੂਵ ਕੀਤੀ ਹੈ ਕਿ ਮੈਂ ਉੱਥੇ ਆਪਣਾ ਪ੍ਰੋਟੈਸਟ ਕਰ ਰਹੀ ਸੀ ਸਾਈਡ 'ਤੇ ਖੜ੍ਹ ਕੇ, ਤੇ ਇਹ ਦੋ ਪੰਜ ਛੇ ਲੇਡੀਜ਼ ਆਈਆਂ, ਚਾਰ ਕੁ ਵਜੇ ਦੀ ਗੱਲ ਹੈ, ਤੇ ਉਹਨਾਂ ਨੇ ਉਹਨਾਂ ਦੇ ਨਾਲ ਹੱਥੋਂ ਪਾਈ ਕੀਤੀ ਤੇ ਬਾਕੀ ਕੁਛ ਵੀਡੀਓ ਵਾਡੀਓ ਦਾ ਬਣਾ ਰਹੇ ਸੀ, ਕੁਛ ਇੱਦਾਂ ਦਾ ਮੈਟਰ ਹੈ ਤੇ ਉਹ ਆਪਾਂ ਵੈਰੀਫਾਈ ਕਰ ਰਹੇ ਨੇ, ਕੈਮਰੇ ਵੈਰੀਫਾਈ ਕੀਤੇ ਜਾ ਰਹੇ ਨੇ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਬਣਦੀ ਕਾਰਵਾਈ ਕੀਤੀ ਜਾਊਗੀ।
ਮੈਮ, ਜਿਹੜੇ ਅਹ, ਮਾਰ ਕੁਟਾਈ ਕਰਨ ਵਾਲੇ ਇਕੱਲੀ ਲੇਡੀਜ਼ ਹੀ ਸੀਗੀਆਂ ਜਾਂ ਨਾਲ ਜੈਂਟਸ ਵੀ ਸੀਗੇ?
ਫਿਲਹਾਲ ਤੇ ਉਹਨਾਂ ਨੇ ਲੇਡੀਜ਼ ਹੀ ਲਿਖਾਈਆਂ ਸੀ, ਜੈਂਟਸ ਦਾ ਤੇ ਉਹ ਕਹਿ ਰਹੇ ਸੀ ਕਿ ਕੋਈ ਵੀਡੀਓ ਬਣਾ ਰਹੇ ਸੀ, ਤੇ ਉਹ ਦੇਖ ਲੈਂਦੇ ਆ ਕਿ ਵੀਡੀਓ ਬਣਾ ਰਹੇ ਸੀ ਕਿ ਨਾਰਮਲ ਵੀਡੀਓ ਬਣਾ ਰਹੇ ਸੀ ਕਿ ਇਹਦੇ ਬਣਾ ਰਹੇ ਸੀ, ਕੀ ਆ ਉਹ ਅਸੀਂ ਫੈਕਟ ਵੈਰੀਫਾਈ ਕਰ ਲਾਂਗੇ। ਫਿਲਹਾਲ ਲੇਡੀਜ਼ ਲੇਡੀਜ਼ ਦਾ ਹੀ ਮੈਟਰ ਹੋਇਆ, ਲੇਡੀਜ਼ ਲੇਡੀਜ਼ ਹੱਥੋਂ ਪਾਈ ਹੋਈਆਂ।
ਮੈਮ, ਇਹ ਉਹ ਜਿਹੜੇ ਲੇਡੀਜ਼ ਨੇ, ਪੀੜਿਤ ਨੇ, ਉਹਨਾਂ ਦਾ ਇਹ ਆਰੋਪ ਹੈ ਕਿ ਜਿਹੜੇ ਪੂਰਵ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ, ਉਹਨਾਂ ਦੇ ਬੇਟੇ ਪਹਿਲਾਂ ਉਹਨਾਂ ਨੂੰ ਘੂਰ ਕੇ ਗਏ ਨੇ ਉੱਥੇ ਪ੍ਰੋਟੈਸਟ ਕਰਦੇ ਨੂੰ, ਉਸ ਤੋਂ ਬਾਅਦ ਕਹਿੰਦੇ ਉਹ ਲੇਡੀ ਆਈ ਹੈ।
ਉਹ ਅਸੀਂ ਜੋ ਵੀ ਹੈਗਾ ਫੈਕਟ ਸਾਹਮਣੇ ਆਉਣਗੇ, ਕੈਮਰੇ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਬਣਦੀ ਕਾਰਵਾਈ ਕਰਾਂਗੇ ਅਸੀਂ।
ਤੇ ਕਿੰਨੇ ਮੈਡਮ ਪਰਚਾ ਦਰਜ ਕੀਤੇ ਨੇ, ਨਾਮ ਕਿੰਨੇ ਨਾਮ?
ਕਿ ਕਿੰਨੇ ਲੋਕਾਂ ਤੇ ਕਰੋਗੇ ਕੇਸ ਦਰਜ?
ਜਿਨ੍ਹਾਂ ਦੇ ਵਿੱਚ ਨਾਮ ਮੈਂਸ਼ਨ ਹੋਏ ਆ, ਉਹਨਾਂ ਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ ਨਾ, ਜੋ ਵੀ ਫੈਕਟ ਸਾਹਮਣੇ
ਸੀਸੀਟੀਵੀ ਦੇ ਆਧਾਰ ਤੇ।
ਮੈਡਮ, ਕਹਿੰਦੇ ਕੋਈ ਗਨਮੈਨ ਦੀ ਵੈਪਨ ਨਾਲ ਵੀ ਕੋਈ ਹੋਇਆ ਵਾ?
ਸੀਸੀਟੀਵੀ ਦੇ ਆਧਾਰ 'ਤੇ। ਹਾਂਜੀ,
ਹਾਂ, ਸ਼ੇਰਸ਼ਾਹ।
ਹਾਂਜੀ।
ਕੋਈ ਗੱਲ ਨਹੀਂ, ਉਹ ਸਾਰੇ ਅਸੀਂ ਸੀਸੀਟੀਵੀ ਦੇਖ ਰਹੇ ਹਾਂ, ਜੋ ਸੀਸੀਟੀਵੀ ਦੇ ਅਕੋਰਡਿੰਗ ਬਣਦੀ ਕਾਰਵਾਈ ਕੀਤੀ ਜਾਊਗੀ।
ਸ਼ਿਕਾਇਤ ਕਿਹੜੇ ਕਿਹੜੇ ਨਾਮ ਦੇ ਆਧਾਰਿਤ ਤੁਸੀਂ ਦਰਜ ਕੀਤੀ ਹੈ, ਕੁਛ ਉਹ ਦੱਸ ਦਿਓ।
ਸ਼ਿਕਾਇਤ ਤੇ ਉਹਨਾਂ ਨੇ ਹਰਪ੍ਰੀਤ ਕੌਰ ਦੇ ਬਾਈ ਨੇਮ ਦਿੱਤੀ ਆ ਤੇ ਇੱਕ ਦੋ ਉਹਨਾਂ ਦੇ।
ਕਿਹਦਾ ਕਿਹਦਾ ਨਾਮ ਹੈ ਜੀ ਇਹ 'ਚ?
ਹਰਪ੍ਰੀਤ ਕੌਰ ਲੇਡੀਜ਼ ਆ ਤੇ ਬਾਕੀ ਫਾਈਵ ਸਿਕਸ ਅਨਨੋਨ ਲੇਡੀਜ਼ ਆ ਤੇ ਟੂ ਮੈਨਸ ਆ, ਕੇਮ ਔਨ ਸਪੋਟ ਲਿਖਿਆ ਹੈ ਅਜੇ।
ਕਿਹੜੇ ਕਿਹੜੇ ਧਾਰਾ?
ਕਿਸ ਕਿਸ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਜੀ ਹੁਣ? ਕਿਹੜੀ ਧਾਰਾ ਕਿਹੜੀ ਧਾਰਾ ਦੇ ਤਹਿਤ?
ਜੋ ਵੀ ਫਿਲਹਾਲ ਤਾਂ ਅਜੇ ਤਿੰਨ ਸੌ ਤੇਈ ਦਾ ਬਣਦਾ ਹੈ ਤੇ ਬਾਕੀ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਠੀਕ, thank you.